ਬਾਣੀ ਭਗਤ ਨਾਮਦੇਵ ਜੀ ਮਹਾਰਾਜ, ਇੱਕੋ ਸਤਿਗੁਰ ਪ੍ਰਸਾਦ। ਲਾਗੀ ਜਨਮ ਜਨਮ ਕੀ ਪ੍ਰੀਤ, ਚਿਤ ਨਾਹੀ ਬਿਸਰੇ ਰੇ। ਲਾਗੀ ਜਨਮ ਜਨਮ ਕੀ ਪ੍ਰੀਤ, ਚਿਤ ਨਾਹੀ ਬਿਸਰੇ ਰੇ।
ਇਹ ਬਾਣੀ ਮਹਾਰਾਜ ਜੀ ਨਾਮਦੇਵ ਜੀ ਦੀ ਆ। ਮਹਾਰਾਜ ਜੀ ਨਾਮਦੇਵ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ, ਹਾਂਜੀ, ਕਿ ਤੇਰੀ ਆਪਣੇ ਸਤਿਗੁਰ ਦੇ ਨਾਲ ਕਿੰਨੀ ਪ੍ਰੀਤ ਹੋਣੀ ਚਾਹੀਦੀ। ਹਾਂਜੀ, ਜਿਉਂ ਦੇ ਆਪਾਂ ਇਸ ਸੰਸਾਰ 'ਤੇ ਆਏ ਹਾਂ, ਪਤਾ ਨਹੀਂ ਕਿ ਹਜ਼ਾਰਾਂ ਲੱਖਾਂ ਕਰੋੜਾਂ ਹੀ ਆਪਾਂ ਜਨਮ ਲਏ ਆ। ਹਾਂਜੀ, ਉਹ ਕਹਿੰਦੇ ਆ ਕਿ ਜਿੰਨੇ ਮਰਜ਼ੀ ਤੂੰ ਜਨਮ ਲੈ ਲਾ, ਹਾਂਜੀ, ਇਹਨਾਂ ਤੋਂ ਉਨਾ ਚਿਰ ਤੱਕ ਤੂੰ ਰਹਿਤ ਨਹੀਂ ਹੋ ਸਕਦਾ ਜਿੰਨਾ ਤੱਕ ਤੇਰੀ ਆਪਣੇ ਸਤਿਗੁਰ ਦੇ ਨਾਲ ਪ੍ਰੀਤ ਨਹੀਂ ਲੱਗ ਸਕਦੀ। ਹਾਂਜੀ, ਕਿਉਂਕਿ ਇੱਕ ਸਤਿਗੁਰ ਹੀ ਆ ਕਿ ਜਿਹੜਾ ਜਿਹਦੇ ਨਾਲ ਪ੍ਰੀਤ ਲਾਵਾਂਗੇ ਅਤੇ ਸਾਡਾ ਇਹ ਖਹਿੜਾ ਛੁੱਟੂਗਾ। ਹਾਂਜੀ, ਨਹੀਂ ਤਾਂ ਇਹ ਘਰ ਦੇ ਧੰਦੇ ਜਿਹੜੇ ਆ, ਜਦੋਂ ਮਾਂ ਪਿਓ ਬੱਚਾ ਜੇ ਜਵਾਨ ਹੀ ਹੋਣ ਲੱਗਦਾ ਵਾ ਤਾਂ ਮਾਂ ਪਿਓ ਪਹਿਲੋਂ ਕਹਿਣ ਲੱਗ ਪੈਂਦੇ ਆ ਕਿ ਸਾਡਾ ਪੁੱਤ ਜਵਾਨ ਹੋ ਗਿਆ, ਸਾਡਾ ਪੁੱਤ ਆਹ ਕੰਮ ਕਰ ਲਊ, ਸਾਡੇ ਨਾਲ ਹੱਥ ਵਟਾਊ ਅਤੇ ਫਿਰ ਸਾਡਾ ਸਾਹ ਸੌਖਾ ਹੋਊ। ਕਿਉਂਕਿ ਮਾਂ ਪਿਓ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੱਚੇ ਨੂੰ ਮਾਲਕ ਨੇ ਜਨਮ ਦਿੱਤਾ ਵਾ, ਇਹ ਬੰਦਗੀ ਵਾਸਤੇ ਘਲਾਇਆ ਕਿ ਸਾਡੇ ਵਾਸਤੇ ਘਲਾਇਆ। ਹਾਂਜੀ, ਉਹ ਬੰਦਗੀ ਵਾਲੇ ਪਾਸੇ ਉਹਨੂੰ ਜਾਣ ਹੀ ਨਹੀਂ ਦਿੰਦੇ। ਹਾਂਜੀ, ਨਾਮਦੇਵ ਮਹਾਰਾਜ ਜੀ ਦੀ ਇੰਨੀ ਕੁ ਉਹਨਾਂ ਦੇ ਵਿੱਚ ਪਾਵਰ ਸੀ, ਇੰਨੀ ਕੁ ਸ਼ਕਤੀ ਸੀ ਕਿ ਉਹਨਾਂ ਨੂੰ ਬਹੱਤਰ ਵਾਰੀ ਉਹਨਾਂ ਦਾ ਇਮਤਿਹਾਨ ਲਿਆ ਗਿਆ। ਹਾਂਜੀ, ਹੋਰ ਵੀ ਮਹਾਂਪੁਰਖ ਬੜੇ ਹੋਏ ਆ, ਪਰ ਇੰਨੀ ਵਾਰੀ ਸਤਿਪੁਰਸ਼ ਨੇ, ਸਤਿਗੁਰ ਨੇ ਉਹਨਾਂ ਦਾ ਕਿਸੇ ਦਾ ਇਮਤਿਹਾਨ ਨਹੀਂ ਲਿਆ। ਇੱਕ ਵਾਰੀ ਮਹਾਰਾਜ ਜੀ ਨਾਮਦੇਵ ਜੀ ਖਾਣਾ ਤਿਆਰ ਕਰਨ ਦੇ ਅਤੇ ਪਰਮਾਤਮਾ ਨੇ ਇੱਕ ਕੁੱਤੇ ਦਾ ਰੂਪ ਧਾਰ ਕੇ ਅਤੇ ਜਿਹੜੀ ਰੋਟੀ ਉਹਨਾਂ ਨੇ ਛਿੱਕੂਏ 'ਚ ਪਾਈ ਸੀ ਉਹ ਚੁੱਕ ਲਈ ਉਹਨਾਂ ਨੇ। ਚੁੱਕ ਕੇ ਅਤੇ ਯਾਨੀ ਕਿ ਅੱਗੇ ਅੱਗੇ ਭੱਜੇ ਅਤੇ ਮਹਾਰਾਜ ਜੀ ਨਾਮਦੇਵ ਜੀ ਟਕੋਰੀ ਲੈ ਕੇ ਘਿਓ ਵਾਲੀ ਦੇ ਮਗਰ ਗਏ ਅਤੇ ਕਹਿੰਦੇ ਕਿ ਪ੍ਰਭੂ ਸੁੱਕੀ ਰੋਟੀ ਨਾ ਖਾਇਓ, ਜੇ ਤੁਸੀਂ ਰੋਟੀ ਲੈ ਲਈ ਹੈ ਨਾ ਤਾਂ ਸੁੱਕੀ ਨਾ ਖਾਓ ਅਤੇ ਘਿਓ ਲੈ ਲਓ, ਘਿਓ ਦੇ ਨਾਲ ਖਾਓ।
ਅਤੇ ਇੱਕ ਚਰਸਤਾ ਜਿਹਾ ਆਇਆ ਅਤੇ ਉਹਨੇ ਪਰਮਾਤਮਾ ਨੇ ਛੁਪਣਾ ਵੀ ਹੈਗਾ ਏ। ਜਦੋਂ ਕੰਧ ਜੀ ਦਾ ਮੋੜ ਕੱਟਿਆ ਅਤੇ ਉੱਥੇ ਵੇਖਿਆ ਤਾਂ ਨਾ ਉੱਥੇ ਯਾਨੀ ਕਿ ਕੁੱਤਾ ਦਿਖਿਆ ਅਤੇ ਨਾ ਉੱਥੇ ਕੋਈ ਗੱਲ ਬਾਤ। ਦੂਰ ਦੂਰ ਤੱਕ ਬਾਕੀ ਰਾਹ ਸਾਫ਼ ਹੈ। ਅਤੇ ਨਾਮਦੇਵ ਮਹਾਰਾਜ ਜੀ ਨੇ ਹਿਰਖ ਕੀਤਾ ਕਿ ਤੁਸੀਂ ਪ੍ਰਭੂ ਆਏ ਅਤੇ ਮੈਂ ਤੁਹਾਡੀ ਸੇਵਾ ਨਹੀਂ ਕਰ ਸਕਿਆ, ਮੈਂ ਤੁਹਾਨੂੰ ਘਿਓ ਨਹੀਂ ਲਾ ਕੇ ਰੋਟੀ ਖਵਾ ਸਕਿਆ, ਤੁਸੀਂ ਉੱਦਾਂ ਸੁੱਕੀ ਰੋਟੀ ਲੈ ਗਏ। ਹਾਂਜੀ, ਅਤੇ ਇਤਿਹਾਸ ਵਿੱਚ ਦੱਸਿਆ ਵਾ ਕਿ ਉਹਨਾਂ ਦਾ ਬਹੱਤਰ ਵਾਰੀ ਇਮਤਿਹਾਨ ਲਿਆ ਗਿਆ। ਹੋਰ ਵੀ ਮਹਾਂਪੁਰਖਾਂ ਦੇ ਇਮਤਿਹਾਨ ਲਿਆ ਗਿਆ ਹੋਏਗਾ, ਪਰ ਇੰਨੀ ਵਾਰੀ ਕਿਸੇ ਦਾ ਇਮਤਿਹਾਨ ਨਹੀਂ ਲਿਆ। ਘਰਦਿਆਂ ਨੇ ਜਦੋਂ ਜਵਾਨ ਹੋਇਆ ਤਾਂ ਘਰਦਿਆਂ ਨੇ ਕਿਹਾ ਕਿ ਪਿਤਾ ਉਹਨਾਂ ਦੇ ਨੇ ਕਿ ਨਾਮਦੇਵ, ਤੂੰ ਜ਼ਿਆਦਾ ਭਾਰਾ ਤਾਂ ਨਹੀਂ ਕੰਮ ਕਰ ਸਕਦਾ, ਅਤੇ ਜੇ ਆਪਾਂ ਤੈਨੂੰ ਕੱਪੜੇ ਤਿਆਰ ਕੀਤੇ ਹੋਏ ਦੇ ਦਈਏ ਤਾਂ ਤੂੰ ਬਾਜ਼ਾਰ ਵੇਚ ਸਕਣਾ ਵਾ, ਇਹਨਾਂ 'ਤੇ ਤੂੰ ਸਾਡੇ ਨਾਲ ਹੱਥ ਵਟਾ ਹੀ ਸਕਣਾ। ਉਹ ਕਹਿੰਦੇ ਕਿ ਪਿਤਾ ਜੀ, ਮੈਨੂੰ ਪਤਾ ਨਹੀਂ ਗਾ ਵੀ ਕਿੱਦਾਂ ਇਹ ਵਪਾਰ ਕਰੀਦਾ। ਆਂਦੇ ਇਹਦੇ ਵਿੱਚ ਉਧਾਰ ਸੁਧਾਰ ਹੋ ਜਾਂਦਾ ਹੁੰਦਾ ਵਾ ਅਤੇ ਕੋਈ ਗੱਲ ਨਹੀਂ, ਪੈਸੇ ਆਪੇ ਆ ਜਾਂਦੇ ਹੁੰਦੇ ਆ, ਪੈਸਿਆਂ ਦਾ ਫਿਕਰ ਨਹੀਂ ਕਰਨਾ, ਜੇ ਉਧਾਰ ਵੀ ਹੋ ਜੇ ਤਾਂ ਕੋਈ ਗੱਲ ਨਹੀਂ, ਕੋਈ ਨਾ ਕੋਈ ਵਿੱਚ ਗਵਾਹ ਬਣਾ ਲਈਦਾ ਵਾ। ਆਂਦੇ ਫਿਰ ਇਹ ਮੈਂ ਕੰਮ ਕਰ ਸਕਣਾ ਜੇ ਉਧਾਰ ਹੋ ਜੂਗਾ। ਤਾਂ ਉਹਨਾਂ ਨੇ ਕੀ ਕੀਤਾ ਕਿ ਉਹਨੂੰ ਦਰੀਆਂ ਅਤੇ ਖੇਸ ਅਤੇ ਚਾਦਰਾਂ ਤਿਆਰ ਕਰਤੀਆਂ ਖੱਡੀ ਦੇ ਉੱਤੇ, ਅਤੇ ਉਹ ਦਰਿਆ ਦੇ ਕਿਨਾਰੇ 'ਤੇ ਚੱਲ ਗਏ। ਉੱਥੇ ਹੋਰ ਵੀ ਪਰਿਵਾਰ ਸੰਗਤ ਬਥੇਰੀ ਹੁੰਦੀ ਆ, ਕੋਈ ਆਉਂਦਾ, ਕੋਈ ਜਾਂਦਾ, ਕੋਈ ਛਾਵੇਂ ਬੈਠਾ ਹੁੰਦਾ, ਕੋਈ ਧੁੱਪੇ ਬੈਠਾ ਹੁੰਦਾ, ਕੋਈ ਇਸ਼ਨਾਨ ਕਰਨ ਡਿਆ ਹੁੰਦਾ। ਜਾ ਕੇ ਆਵਾਜ਼ ਦੇ ਕੇ ਨਾ ਕਹਿੰਦੇ ਵੀ ਭਲੇ ਲੋਕੋ, ਜੇ ਕਿਸੇ ਦੇ ਕੋਲ ਨਹੀਂ ਨਾ ਕੱਪੜਾ ਕੋਈ ਹੈਗਾ ਤਾਂ ਇੱਥੋਂ ਆ ਖੜ ਸਕਦਾ ਵਾ। ਉੱਥੇ ਜਾ ਕੇ ਨਾ ਸਾਰੀ ਜਿਹੜੀ ਜਿੰਨੀ ਦੀ ਜਿੰਨੀ ਉਹਨਾਂ ਦੇ ਕੋਲ ਡੱਗੀ ਹੈਗੀ ਸੀ, ਉਹਨਾਂ ਸਾਰੀ ਖਿਲਾਰ ਦਿੱਤੀ। ਆਂਦੇ ਕਿ ਜਿਹਨੂੰ ਜ਼ਰੂਰਤ ਆ ਉਹ ਖੜ ਸਕਦਾ। ਅਤੇ ਇਹ ਘਰ ਵਿੱਚ ਹਰ ਇੱਕ ਨੂੰ ਜ਼ਰੂਰਤ ਹੁੰਦੀ, ਜੇ ਕਿਸੇ ਦੇ ਕੋਲ ਕੱਪੜਾ ਹੋਵੇ ਤਾਂ ਸੋਚਦੇ ਆ ਕਿ ਨਵਾਂ ਮਿਲਣ ਡਿਆ, ਅਤੇ ਨਾਲੇ ਮੁਫਤ ਦਾ ਕੌਣ ਸੜਦਾ। ਆਂਦਾ ਵੀ ਪੈਸਿਆਂ ਪੂਸਿਆਂ ਦੀ ਕੋਈ ਗੱਲ ਨਹੀਂ, ਜੇ ਕਿਸੇ ਨੂੰ ਜ਼ਰੂਰਤ ਆ ਤਾਂ ਖੜ ਸਕਦਾ। ਅਤੇ ਉੱਥੋਂ ਦਰਿਆ ਦੇ ਕਿਨਾਰੇ ਤੋਂ ਇੱਕ ਸਾਫ਼ ਜਿਹਾ ਪੱਥਰ ਲੈ ਕੇ ਨਾ ਉਹਨੂੰ ਧੋ ਕੇ ਅਤੇ ਕੋਲ ਰੱਖ ਲੈਂਦੇ। ਆਂਦੇ ਕਿ ਤੂੰ ਮੇਰਾ ਗਵਾਹ ਵਾ, ਮੈਂ ਤੇਰੇ ਹੁੰਦੇ ਸਮਾਨ ਦਿੱਤਾ ਸੀ ਅਤੇ ਇਹਦੇ ਪੈਸੇ ਮੈਂ ਤੇਰੇ ਕੋਲ ਲੈਣੇ। ਅਤੇ ਘਰ ਨੂੰ ਆ ਜਾਂਦੇ ਆ। ਉਹ ਅਜੇ ਘਰ ਨੂੰ ਆਏ ਨਹੀਂ ਹੁੰਦੇ, ਅਜੇ ਰਾਹ 'ਚ ਹੁੰਦੇ ਆ, ਅਤੇ ਉਹਨਾਂ ਦਾ ਗੁਆਂਢੀ ਜਿਹੜਾ ਉਹ ਵੀ ਉੱਥੋਂ ਦਰੀਆਂ ਅਤੇ ਖੇਸ ਅਤੇ ਚਾਦਰ ਇੱਕ ਲੈ ਆਉਂਦਾ। ਆਂਦੇ ਵੀ ਨਾਮਦੇਵ ਜੀ ਅੱਜ ਗਏ ਗੇੜਾ ਲਾਉਣ? ਆਂਦੇ ਗਏ ਤਾਂ ਹੈਗੇ। ਆਂਦੇ ਵੀ ਗੇੜਾ ਤਾਂ ਲਾਉਣ ਗਏ ਆ, ਪਰ ਜੇ ਤੁਸੀਂ ਕਹੋ ਕਿ ਤੁਹਾਨੂੰ ਪੈਸੇ ਮਿਲ ਜਾਣਗੇ ਤਾਂ ਉਹ ਤਾਂ ਬਹੁਤ ਗਲਤ ਗੱਲ ਆ। ਆਂਦੇ ਮਤਲਬ? ਆਂਦੇ ਕਿ ਆਹ ਵੇਖੋ, ਮੈਂ ਵੀ ਦਰੀਆਂ ਖੇਸ ਲਿਆਂਦੇ, ਉਹਨੇ ਤੇ ਜਾ ਕੇ ਉੱਥੇ ਦਰਿਆ ਦੇ ਕਿਨਾਰੇ 'ਤੇ ਖਿਲਾਰ ਦਿੱਤੇ ਅਤੇ ਨਾਲੇ ਆਵਾਜ਼ ਦੇ ਦਿੱਤੀ ਕਿ ਜਿਹਨੂੰ ਜ਼ਰੂਰਤ ਆ ਲੈ ਜਾਵੇ।
ਇਹ ਵਾਧੂ ਹੀ ਆ, ਲੈ ਜਾਓ। ਹੋਰ ਜਿਹੜਾ ਕੋਈ ਬੰਦਾ ਗੱਲ ਕਰਦਾ, ਉਹ ਵਧਾ ਚੜ੍ਹਾ ਕੇ ਕਰਦਾ ਵਾ, ਉਹਨੇ ਉਨੀ ਨਹੀਂ ਕਰਨੀ ਹੁੰਦੀ। ਉਹਨੇ ਇੰਨੀ ਗੱਲ ਕਹੀ ਨਹੀਂ ਕਿ ਵਾਧੂ ਲੈ ਜਾਓ, ਉਹਨੇ ਲਾਗੋਂ ਚੜ੍ਹਾ ਚੜੂ ਕੇ ਕਹਿ ਤਾ। ਉਹ ਕਹਿੰਦਾ ਇਹ ਵਾਧੂ ਹੀ ਆ, ਫਾਲਤੂ ਪਏ ਮੇਰੇ ਕੋਲ, ਲੈ ਜਾਓ, ਜਿਹਨੂੰ ਲੋੜ ਹੈ ਲੈ ਜਾਓ। ਹਾਂਜੀ, ਪਿਓ ਉਹਨਾਂ ਦਾ ਬੜਾ ਗੁੱਸੇ ਹੋਇਆ, ਆਂਦੇ ਵੀ ਆ ਲੈਣ ਦੇ ਨਾਮਦੇਵ ਨੂੰ, ਉਹਨਾਂ ਕਰਨੇ ਦੋ ਹੱਥ, ਮੈਂ ਹੀ ਉਹਨੂੰ ਉਧਾਰ ਕਰਨ ਕਹੇ ਕਿ ਉਹਦੇ ਖਿਲਾਰਨ ਕਹੇ। ਉਹ ਜਦੋਂ ਨਾਮਦੇਵ ਜੀ ਮਹਾਰਾਜ ਜੀ ਆਏ ਅਤੇ ਕਹਿੰਦੇ ਨਾਮਦੇਵ ਜੀ ਕੱਪੜਾ, ਆਂਦੇ ਜੀ ਵਿਕ ਗਿਆ। ਆਂਦੇ ਆ ਗੁਆਂਢੀ ਕੀ ਕਹਿੰਦਾ? ਇਹ ਕਹਿੰਦਾ ਤੂੰ ਉੱਥੇ ਉੱਦਾਂ ਹੀ ਫਰੀ ਰਸਤੇ ਆ ਅਤੇ ਜਾ ਕੇ ਕਹਿ ਤਾ ਵੀ ਜਿਹਨੂੰ ਲੋੜ ਹੈ ਲੈ ਜੇ। ਉਹ ਆਂਦੇ ਵੀ ਤੁਹਾਨੂੰ ਪੈਸੇ ਚਾਹੀਦੇ ਆ ਨਾ, ਪੈਸੇ ਤੁਹਾਨੂੰ ਮਿਲ ਜਾਣਗੇ। ਹੁਣ ਇੱਥੋਂ ਇੱਕ ਗੱਲ ਕਰਨੀ ਬੜੀ ਜ਼ਰੂਰੀ ਆ। ਇੱਕ ਸਤਸੰਗ ਵਿੱਚ ਬਾਬਾ ਜੀ ਨੇ ਕਿਹਾ ਵਾ ਕਿ ਨਾਮਦੇਵ ਜੀ ਨੇ ਕਿਹਾ ਵੀ ਅੱਠਾਂ ਦਿਨਾਂ ਨੂੰ ਪੈਸੇ ਤੁਹਾਨੂੰ ਦੇਵਾਂਗੇ, ਆਪਣੇ ਪਿਤਾ ਨਾਲ ਕਰਾਰ ਕਰ ਲਿਆ। ਇੱਕ ਸਤਸੰਗ ਦੇ ਵਿੱਚ ਬਾਬਾ ਜੀ ਨੇ ਕਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਚਾਲੀ ਦਿਨ ਤੋਂ ਬਾਅਦ 'ਚ ਮਿਲਣਗੇ ਪੈਸੇ ਤੁਹਾਨੂੰ। ਇਹ ਸੰਤਾਂ ਮਹਾਂਪੁਰਖਾਂ ਨੂੰ ਪਤਾ ਹੁੰਦਾ ਵਾ ਕਿ ਕੀ ਆ ਸੱਚ ਅਤੇ ਕੀ ਝੂਠ, ਸਾਨੂੰ ਨਹੀਂ ਪਤਾ ਹੁੰਦਾ। ਠੀਕ ਹੈ ਜੀ। ਇਸ ਕਰਕੇ ਇਹ ਸੰਤਾਂ ਮਹਾਂਪੁਰਖਾਂ ਦੀ ਲੀਲਾ ਬਾਹੂ ਉਹੀ ਜਾਣਦਾ ਵਾ। ਠੀਕ ਹੈ। ਉਹ ਫਿਰ ਕਹਿੰਦੇ ਵੀ ਤੁਹਾਨੂੰ ਅੱਠ ਦਿਨ ਬਾਅਦ 'ਚ ਪੈਸੇ ਮਿਲ ਜਾਣਗੇ, ਅਸੀਂ ਗਵਾਹ ਨਾਲ ਲੈ ਕੇ ਆਏ ਹਾਂ। ਉਹ ਕਹਿੰਦੇ ਵੀ ਦੇਣੇ ਦੂਣੇ ਕਹਿੰਦੇ ਆ। ਆਂਦਾ ਕਿ ਤੁਸੀਂ ਮੈਨੂੰ ਅੱਠ ਦਿਨ ਕੁਆਉਣਾ ਨਹੀਂ, ਮੈਨੂੰ ਭਜਨ ਕਰਨ ਦੇਣਾ ਵਾ, ਜਿੱਦਣ ਅੱਠ ਦਿਨ ਹੋਣਗੇ ਤੁਹਾਨੂੰ ਪੈਸੇ ਮਿਲ ਜਾਣਗੇ। ਉਹਨਾਂ ਕਿਹਾ ਵੀ ਚਲੋ ਠੀਕ ਆ। ਉਹਨਾਂ ਨਾਮਦੇਵ ਮਹਾਰਾਜ ਨੇ ਕੀਤਾ ਕਿ ਜਿਹੜਾ ਉਹਨਾਂ ਦਾ ਆਸਣ ਸੀਗਾ ਉਹਦੇ ਥੱਲੇ ਉਹਨਾਂ ਨੇ ਯਾਨੀ ਕਿ ਉਹ ਰੱਖ ਦਿੱਤਾ ਪੱਥਰ ਜਿਹੜਾ ਸੀ, ਅਤੇ ਉਹਨੂੰ ਕਿਹਾ ਕਿ ਮੈਂ ਇਹ ਪੈਸੇ ਤੇਰੇ ਕੋਲ ਅੱਠਾਂ ਦਿਨਾਂ ਨੂੰ ਲੈਣੇ। ਗਵਾਹ ਉਹਨਾਂ ਨੇ ਕਿਹਾ ਵੀ ਗਵਾਹ ਚਾਹੀਦਾ। ਉਹਨੇ ਕਿਹਾ ਵੀ ਤੂੰ ਗਵਾਹ ਵਾ, ਤੇਰੇ ਹੁੰਦਿਆਂ ਮੈਂ ਉੱਥੇ ਸਮਾਨ ਦਿੱਤਾ ਵਾ ਅਤੇ ਇਹ ਪੈਸੇ ਮੈਂ ਹੁਣ ਤੇਰੇ ਕੋਲ ਲੈਣੇ ਆ। ਹਾਂਜੀ, ਉਹ ਆਂਦੇ ਭਜਨ 'ਤੇ ਬਹਿ ਗਏ। ਠੀਕ ਹੈ। ਅੱਠ ਦਿਨ ਉਹਦਾ ਉਡੀਕੇ ਪਿਓ ਵੀ ਕਦੋਂ ਬਾਹਰ ਨਿਕਲਦਾ ਵਾ ਕਿ ਪੈਸੇ ਪੂਸੇ ਤਾਂ ਕਿਸੇ ਨੇ ਦੇਣੇ ਨਹੀਂ, ਇਹ ਤਾਂ ਅੰਦਰ ਵੜਿਆ ਅਤੇ ਪੈਸੇ ਤੇ ਇਹਨੇ ਸਮਾਨ ਖਿਲਾਰਤਾ ਵਾ ਅਤੇ ਅੱਠਾਂ ਦਿਨ ਇਹਦੇ ਨਾਲ ਮੈਂ ਲੜੂਗਾ। ਉਹ ਅੰਦਰ ਸੋਚਦਾ ਵਾ ਕਿ ਚੱਲ ਅੱਠ ਦਿਨ ਮੇਰਾ ਖਹਿੜਾ ਛੁੱਟਾ, ਮੈਂ ਭਜਨ ਕਰੂੰਗਾ, ਆਪਣੇ ਸਤਿਗੁਰ ਦਾ ਨਾਂ ਲਊਂਗਾ। ਅਤੇ ਉਹਨੇ ਉਸ ਯਾਨੀ ਕਿ ਗਵਾਹ ਵਾਸਤੇ ਨਹੀਂ ਕੁਝ ਵੀ ਕੀਤਾ, ਉਹਨੇ ਆਪਣੇ ਵਾਸਤੇ ਕੀਤਾ, ਭਜਨ ਕੀਤਾ ਕਿ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦਿਓ। ਜਿੱਦਣ ਅੱਠਵਾਂ ਦਿਨ ਹੋਇਆ ਅਤੇ ਪਰਮਾਤਮਾ ਨੇ ਉਹਨੂੰ ਦਰਸ਼ਨ ਦਿੱਤੇ ਅਤੇ ਨਾਲ ਹੀ ਉਹ ਜਿਹੜਾ ਯਾਨੀ ਕਿ ਠਾਕਰ ਸੀਗਾ ਜਿਹੜਾ ਉਹਨੇ ਗਵਾਹ ਲੁਕਾਇਆ ਸੀ, ਉਹ ਵੀ ਉਹਨਾਂ ਸੋਨੇ ਦਾ ਬਣਾ ਤਾ ਜਦੋਂ ਦਰਸ਼ਨ ਦਿੱਤੇ। ਅਤੇ ਉਹ ਬੂਹਾ ਸੁੱਖ 'ਤੇ ਖੜਕਾਉਣ ਡਿਆ ਪਿਆ ਉਹਨਾਂ ਦਾ ਪਿਤਾ, ਆਂਦਾ ਵੀ ਨਾਮਦੇਵ, ਪੈਸੇ ਦੇ, ਅੱਜ ਅੱਠ ਦਿਨ ਪੂਰੇ ਹੋ ਗਏ। ਅਤੇ ਉਹਨੇ ਉਹ ਪੱਥਰ ਕੱਢਿਆ ਅਤੇ ਉਹ ਸੋਨੇ ਦਾ ਹੋਇਆ ਸੀਗਾ। ਆਂਦਾ ਵੀ ਆਹ ਲੈ, ਜਿੰਨੇ ਦਾ ਤੇਰਾ ਸਮਾਨ ਹੈ ਨਾ, ਆਪਣੇ ਪਿਤਾ ਨੂੰ ਕਹਿੰਦਾ ਵੀ ਓਨੇ ਦਾ ਨਾਲੋਂ ਸੋਨਾ ਲਾਹ ਲਾ ਅਤੇ ਬਾਕੀ ਮੈਨੂੰ ਵਾਪਸ ਕਰ ਦੇ, ਮੈਂ ਉੱਥੇ ਗਵਾਹ ਨੂੰ ਉੱਥੇ ਵਾਪਸ ਛੱਡ ਕੇ ਆਉਣਾ। ਉਹ ਜਦੋਂ ਵੇਂਹਦਾ ਵਾ ਸੋਨੇ ਦਾ ਸਭ ਕੁਝ, ਤਾਂ ਉਹਦਾ ਦਿਲ ਬੇਈਮਾਨ ਹੋ ਜਾਂਦਾ। ਆਂਦਾ, ਬਾਅਦ 'ਚ ਕਿਹਨੇ ਦੇ, ਬਾਅਦ 'ਚ ਕਿਹਨੇ ਕੰਮ ਇਹ ਕਰਨਾ? ਹੁਣ ਇੱਕ ਵਾਰੀ ਤੈਨੂੰ ਕੋਈ ਸੋਨਾ, ਇੱਕ ਵਾਰੀ ਸੋਨਾ ਤੈਨੂੰ ਮਿਲ ਗਿਆ ਵਾ ਅਤੇ ਸਾਨੂੰ ਤੂੰ ਦੇ ਦਿੱਤਾ ਵਾ ਸੋਨਾ, ਅਤੇ ਵੇਖ, ਹਾਂਜੀ, ਅਤੇ ਤੂੰ ਹੁਣ ਤੈਨੂੰ ਬਾਅਦ 'ਚ ਆਪਾਂ ਕੰਮ ਹੀ ਡਾਹੁਣਾ ਵਾ ਇਹ, ਹੈਂ? ਇੱਕ ਵਾਰੀ ਤੂੰ ਸਾਨੂੰ ਸੋਨਾ ਦੇ ਦਿੱਤਾ ਵਾ ਅਤੇ ਹੁਣ ਇਹਦਾ ਮਤਲਬ ਤੈਨੂੰ ਇਹ ਕੰਮ ਹੀ ਡਾਹੁਣਾ ਵਾ। ਸੋਨੇ ਵੱਲ ਵੇਖ ਕੇ ਇੱਦਾਂ ਕਹਿਣ ਲੱਗ ਪੈਂਦਾ, ਅਤੇ ਤੂੰ ਆਪਣਾ ਭਜਨ ਕਰੀ ਅਤੇ ਇਹ ਹੁਣ ਸੋਨਾ ਅਸੀਂ ਤੈਨੂੰ ਵਾਪਸ ਨਹੀਂ ਗਾ ਦੇਣਾ। ਉਹ ਆਂਦਾ, ਮੁੜ ਕੇ ਤਾਂ ਮੈਨੂੰ ਕੰਮ ਡਾਹੋਗੇ? ਆਂਦੇ, ਕਦੀ ਵੀ ਨਹੀਂ। ਉਹ ਆਂਦਾ, ਚੰਗਾ ਭਰਾਵਾ, ਤੁਸੀਂ ਰੱਖ ਲਓ, ਹਾਂਜੀ, ਤੁਸੀਂ ਰੱਖ ਲਓ ਇਹਨੂੰ ਅਤੇ ਮੇਰਾ ਖਹਿੜਾ ਛੱਡੋ। ਹਾਂਜੀ, ਅਤੇ ਨਾਮਦੇਵ ਮਹਾਰਾਜ ਨੇ ਇੰਨੀ ਕੁ ਭਗਤੀ ਕੀਤੀ, ਉਹਨੇ ਆਪਣੇ ਸਤਿਗੁਰ ਨੂੰ ਖੁਸ਼ ਕੀਤਾ। ਨਾਮ ਦੇ ਵਿੱਚ ਰੰਗੇ ਤੁਰੇ ਜਾਣ ਡੇ, ਇੰਨੇ ਕੁ ਨਾਮ ਵਿੱਚ ਰੰਗੇ ਸੀ ਕਿ ਉਹਨਾਂ ਨੂੰ ਕੋਈ ਸੂਝ ਬੂਝ ਨਹੀਂ ਰਹੀ। ਅਤੇ ਅਗਲੇ ਵੇਲੇ ਸਵਾਲਾ ਆਇਆ ਅਤੇ ਉੱਥੇ ਕੀਰਤਨ ਬਾਣੀ ਹੋ ਰਹੀ ਸੀ, ਅਤੇ ਉੱਥੇ ਅੰਦਰ ਵੜਨ ਲੱਗੇ ਕਿ ਮੈਂ ਵੀ ਦਰਸ਼ਨ ਕਰ ਲੈਂਦਾ ਅਤੇ ਮੈਂ ਵੀ ਬੋਲੂੰਗਾ ਕੁਝ ਨਾ ਕੁਝ ਸ਼ਬਦ ਬਾਣੀ। ਅਤੇ ਜਿਹੜਾ ਮੰਦਰ ਦਾ ਪੁਜਾਰੀ ਸੀ, ਉਹਨੇ ਧੱਕਾ ਮਾਰਿਆ ਵੀ ਤੂੰ ਗਰੀਬ ਆ, ਤੇਰਾ ਕੋਈ ਹੱਕ ਨਹੀਂ ਮੰਦਰ 'ਚ ਵੜਨ ਦਾ। ਹਾਂਜੀ, ਅਤੇ ਮਹਾਰਾਜ ਜੀ ਨਾਮਦੇਵ ਜੀ ਨੂੰ ਜੇ ਧੱਕਾ ਮਾਰਿਆ ਤਾਂ ਮਹਾਰਾਜ ਜੀ ਨਾਮਦੇਵ ਜੀ ਡਿੱਗ ਪਏ ਅਤੇ ਉੱਠੇ, ਅਤੇ ਉੱਠ ਕੇ ਉਹਨੂੰ ਨਹੀਂ ਕੁਝ ਕਿਹਾ ਅਤੇ ਕਹਿੰਦੇ ਕਿ ਪਰਮਾਤਮਾ, ਤੇਰੇ ਨਾਮ ਨੂੰ ਧੱਕੇ ਵੀ ਪੈਂਦੇ ਆ, ਮੈਨੂੰ ਨਹੀਂ ਸੀ ਪਤਾ ਕਿ ਤੇਰੇ ਨਾਮ ਜਿਹੜਾ ਤੇਰਾ ਕੋਈ ਨਾਮ ਲੈਂਦਾ ਉਹਨੂੰ ਧੱਕੇ ਵੀ ਪੈਂਦੇ। ਹਾਂਜੀ, ਜੇ ਤੂੰ ਅੱਜ ਵੀ ਨਾ ਬੌੜਿਓ ਤਾਂ ਤੇਰਾ ਨਾਂ ਕਿਸੇ ਨੇ ਨਹੀਂ ਲੈਣਾ। ਹਾਂਜੀ, ਅਤੇ ਹੱਥੋਂ ਪੈਰਾਂ ਤੋਂ ਜੋੜਾ ਲਾਹ ਕੇ ਅਤੇ ਹੱਥਾਂ ਨੂੰ ਪਾ ਲਿਆ ਅਤੇ ਉਹਦੀਆਂ ਖੜਕਾਲਾਂ ਜਿਹੀਆਂ ਬਣਾ ਕੇ ਅਤੇ ਉੱਥੇ ਨੱਚਣ ਡੈ ਪਏ ਦਰਵਾਜ਼ੇ ਅੱਗੇ ਅਤੇ ਗਾਉਣ ਡੈ ਪਏ। ਅਤੇ ਕਿਹੜਾ ਸ਼ਬਦ ਬੋਲਿਆ ਉਹਨਾਂ ਨੇ? ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ। ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ। ਤੇਰੇ ਨਾਮ ਨੂੰ ਸਤਿਗੁਰ, ਤੇਰੇ ਨਾਮ ਨੂੰ। ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ। ਮਹਾਰਾਜ ਜੀ ਨਾਮਦੇਵ ਜੀ ਨੇ ਅੱਖਾਂ ਮੀਟੀਆਂ ਵਾ ਅਤੇ ਆਪਣੇ ਸਤਿਗੁਰ ਨੂੰ ਯਾਦ ਕਰ ਲਿਆ ਵੀ ਜੇ ਤੂੰ ਅੱਜ ਵੀ ਨਾ ਬੌੜਿਓ ਤਾਂ ਤੇਰਾ ਨਾਂ ਕਿਹਨੇ ਲੈਣਾ। ਅਤੇ ਉਦੋਂ ਜਿਹੜੇ ਉੱਥੇ ਵੇਖਣ ਵਾਲੇ ਉਹ ਵੇਖਦੇ ਆ ਕਿ ਜਿਹੜੀਆਂ ਮੂਰਤੀਆਂ ਵਾ ਉਹ ਘੁੰਮ ਕੇ ਅਤੇ ਉਹਨਾਂ ਦਾ ਮੁਖੜਾ ਜਿਹੜਾ ਵਾ ਉਹ ਮਹਾਰਾਜ ਜੀ ਨਾਮਦੇਵ ਜੀ ਵੱਲ ਨੂੰ ਹੋ ਗਿਆ ਅਤੇ ਪਿੱਠ ਨਿੰਦਕਾਂ ਵੱਲ ਹੋ ਗਈ।
ਉੱਥੇ ਬਾਣੀ ਵਿੱਚ ਲਿਖਿਆ ਕਿ ਨਿੰਦਕਾਂ ਹੰਕਾਰੀਆਂ ਪਿੱਠ ਦੀ ਮੁੱਖ ਨਾਮਦੇਵ ਵੱਲ ਆ। ਹਾਂਜੀ, ਅਤੇ ਉਹ ਪਰਮਾਤਮਾ ਨੇ ਮੂੰਹ ਹੀ ਮੰਦਰ ਦਾ ਘੁਮਾ ਦਿੱਤਾ। ਹਾਂਜੀ, ਅਤੇ ਸਭ ਕੁਝ ਮਹਾਰਾਜ ਨਾਮਦੇਵ ਜੀ ਦੇ ਵੱਲ ਨੂੰ ਕਰ ਦਿੱਤਾ। ਅਤੇ ਜਿਹੜੇ ਉਹ ਫਿਰ ਨਿੰਦਕ ਸੀਗੇ, ਜਿਹਨਾਂ ਧੱਕੇ ਦਿੱਤੇ ਸੀ, ਉਹਨਾਂ ਨੂੰ ਢਹਿ ਕੇ ਉਹਨਾਂ ਦੇ ਚਰਨੀਂ ਪੈਣਾ ਪਿਆ। ਜਦੋਂ ਅੱਖਾਂ ਖੋਲ੍ਹੀਆਂ ਤਾਂ ਉਹ ਚਰਨਾਂ 'ਤੇ ਡਿੱਗਿਆ ਸੀ ਪੰਡਤ ਵੀ ਮਹਾਰਾਜ ਜੀ ਮੈਨੂੰ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ ਅਤੇ ਮੇਰੇ ਕੋਲ ਗਲਤੀ ਹੋ ਗਈ ਆ ਅਤੇ ਮੈਨੂੰ ਮਾਫ ਕਰੋ। ਇਸ ਕਰਕੇ ਜਿੰਨੇ ਵੀ ਸੰਤ ਮਹਾਂਪੁਰਖ ਆਏ ਆ, ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਭਗਤੀ ਕੀਤੀ ਆ, ਸਤਿਗੁਰ ਨੇ ਉਹਨਾਂ ਦੀ ਸੰਭਾਲ ਕੀਤੀ ਆ। ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ। ਮੇਰਾ ਕੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ। ਤੇਰੇ ਨਾਮ ਨੂੰ ਸਤਿਗੁਰ, ਤੇਰੇ ਨਾਮ ਨੂੰ, ਤੇਰੇ ਨਾਮ ਨੂੰ ਸਤਿਗੁਰ, ਤੇਰੇ ਨਾਮ ਨੂੰ।
ਲਾਗੀ ਜਨਮ ਜਨਮ ਕੀ ਪ੍ਰੀਤ ਚਿਤ ਨਾਹੀ ਬਿਸਰੇ ਰੇ।
ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਸਾਹਿਬ।